ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਆ ਕਰੋ। ਜੇਕਰ ਤੁਹਾਨੂੰ ਆਪਣੀਆਂ ਕਹਾਣੀਆਂ ਪਸੰਦ ਆਉਂਦੀਆਂ ਨੇ ਤਾਂ ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਰੱਖਿਆ ਕਰੋ ਅਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ। ਸੌਰਵ ਅਤੇ ਸੁਰਭੀ ਦੀ ਲਵ ਮੈਰਜ ਹੋਈ ਸੀ। ਪਹਿਲਾਂ ਤਾਂ ਉਹਨਾਂ ਨੂੰ ਵਿਆਹ ਕਰਵਾਉਣ ਵੇਲੇ ਕਾਫੀ ਦਿੱਕਤਾਂ ਆਈਆਂ, ਕਿਉਂਕਿ ਸੌਰਵ ਹਿੰਦੂ ਪਰਿਵਾਰ ਨਾਲ ਸੰਬੰਧਿਤ ਸੀ ਤੇ ਸੁਰਭੀ ਇੱਕ ਗੁਜਰਾਤੀ ਫੈਮਿਲੀ ਨਾਲ ਬਿਲੋਂਗ ਕਰਦੀ ਸੀ। ਦੋਨੋਂ ਜਾਣੇ ਇਕੱਠੇ ਇੱਕ ਬੈਂਕ ਦੇ ਵਿੱਚ ਨੌਕਰੀ ਕਰਦੇ ਸੀ। ਉੱਥੋਂ ਦੋਨਾਂ ਦੀ ਦੋਸਤੀ ਹੁੰਦੀ ਆ ਤੇ ਫਿਰ ਪਿਆਰ ਹੋ ਜਾਂਦਾ। ਫਿਰ ਉਹ ਆਪਣੇ ਘਰਦਿਆਂ ਕੋਲ ਵਿਆਹ ਕਰਵਾਉਣ ਦੀ ਗੱਲ ਰੱਖਦੇ ਆ। ਰਿਸ਼ਤੇਦਾਰਾਂ ਨੇ ਬੁਰਾ ਮਨਾਇਆ, ਹੋਰ ਵੀ ਘਰਦਿਆਂ ਨੇ ਵੀ ਬੁਰਾ ਮਨਾਇਆ, ਪਰ ਫਿਰ ਵੀ ਉਹ ਦੋਨੋਂ ਆਪਣੇ ਘਰਦਿਆਂ ਨੂੰ ਮਨਾਉਣ ਦੇ ਵਿੱਚ ਕਾਮਯਾਬ ਰਹੇ। ਦੋਨਾਂ ਦਾ ਵਿਆਹ ਹੋਇਆ। ਵਿਆਹ ਤੋਂ ਬਾਅਦ ਜੌਬ ਤੇ ਜਾਂਦੇ, ਪਰ ਸੌਰਵ ਦੇ ਘਰਦਿਆਂ ਨੂੰ ਨਹੀਂ ਪਸੰਦ ਸੀ ਕਿ ਸੁਰਭੀ ਹੈ ਜਿਹੜੀ ਉਹ ਜੌਬ ਕਰੇ। ਸੌਰਵ ਸੁਰਭੀ ਨੂੰ ਕਹਿੰਦਾ ਕਿ ਤੁਸੀਂ ਜੌਬ ਛੱਡ ਦਿਓ। ਭਾਵੇਂ ਕਿ ਸੁਰਭੀ ਨੇ ਇਹ ਨੌਕਰੀ ਪੂਰੀ ਜਿੱਦ ਕਰਕੇ ਲਈ ਸੀ, ਕਿਉਂਕਿ ਉਹਦੇ ਮਾਪਿਓ ਚਾਹੁੰਦੇ ਨਹੀਂ ਸੀ ਕਿ ਉਹ ਜੌਬ ਕਰੇ, ਫਿਰ ਵੀ ਉਹਨੇ ਧੱਕੇ ਨਾਲ ਇਹ ਜੌਬ ਆ ਜਿਹੜੀ ਜੁਆਇਨ ਕੀਤੀ ਸੀ। ਪਰ ਉਹ ਸੌਰਵ ਨੂੰ ਇੰਨਾ ਪਿਆਰ ਕਰਦੀ ਸੀ ਕਿ ਉਹਦੀ ਖਾਤਰ ਜੌਬ ਛੱਡਣੀ ਉਹਦੇ ਲਈ ਕੋਈ ਵੱਡੀ ਗੱਲ ਨਹੀਂ ਲੱਗੀ। ਉਹਨੇ ਸਮਝੌਤਾ ਕਰ ਲਿਆ ਤੇ ਜੌਬ ਛੱਡਤੀ। ਉਸ ਤੋਂ ਬਾਅਦ ਸੁਰਭੀ ਘਰ ਰਹਿਣ ਲੱਗੀ, ਘਰ ਦੇ ਸਾਰਾ ਦਿਨ ਕੰਮ ਕਰਦੀ ਤੇ ਹੌਲੀ-ਹੌਲੀ ਦੋਨਾਂ ਦੇ ਰਿਸ਼ਤੇ ਦੇ ਵਿੱਚ ਨਾ ਥੋੜ੍ਹਾ ਫਰਕ ਪੈਣ ਲੱਗਿਆ, ਕਿਉਂਕਿ ਸੌਰਵ ਜਦੋਂ ਵੀ ਸੁਰਭੀ ਨੂੰ ਮਿਲਦਾ ਸੀ ਉਹ ਵਧੀਆ ਬਣੀ ਠਣੀ ਹੁੰਦੀ ਸੀ, ਪੂਰੀ ਫਿੱਟ ਸੀ ਉਹ ਤੇ ਸੌਰਵ ਨੂੰ ਪੂਰਾ ਟਾਈਮ ਦਿੰਦੀ ਸੀ। ਉਸ ਤੋਂ ਬਾਅਦ ਜਦੋਂ ਵਿਆਹ ਤੋਂ ਬਾਅਦ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ, ਪਹਿਲਾਂ ਸੌਰਵ ਦੀ ਭੈਣ ਕੁਆਰੀ ਸੀ ਤੇ ਉਹਨਾਂ ਦੇ ਕੰਮ ਵਾਲੀ ਵੀ ਲੱਗੀ ਹੋਈ ਸੀ, ਪਰ ਸੌਰਵ ਦੀ ਭੈਣ ਦਾ ਵਿਆਹ ਹੋ ਗਿਆ ਤੇ ਕੰਮ ਵਾਲੀ ਵੀ ਜਿਹੜੀ ਹਟ ਗਈ। ਹੁਣ ਸੁਰਭੀ ਨੂੰ ਇਕੱਲੀ ਨੂੰ ਕੰਮ ਕਰਨਾ ਪੈਂਦਾ ਸੀ। ਘਰ ਦੇ ਵਿੱਚ ਸੌਰਵ ਦੇ ਦਾਦਾ ਦਾਦੀ ਤੇ ਮੰਮੀ ਪਾਪਾ ਵੀ ਸੀ ਤੇ ਸੌਰਵ ਦੀ ਮੰਮੀ ਤੋਂ ਕੋਈ ਜ਼ਿਆਦਾ ਕੰਮ ਨਹੀਂ ਹੁੰਦਾ ਸੀ। ਦਾਦਾ ਦਾਦੀ ਤਾਂ ਵੈਸੇ ਹੀ ਬਜ਼ੁਰਗ ਸੀ। ਸੁਰਭੀ ਨੂੰ ਪਤਾ ਸੀ ਕਿ ਇਸ ਘਰ ਦੇ ਵਿੱਚ ਬਣੇ ਰਹਿਣ ਲਈ ਮੈਨੂੰ ਜਿਹੜੀਆਂ ਜ਼ਿੰਮੇਵਾਰੀਆਂ ਉਹ ਨਿਭਾਉਣੀਆਂ ਪੈਣਗੀਆਂ, ਤਾਂ ਕਿ ਇਸ ਘਰ ਦੇ ਵਿੱਚ ਮੇਰੀ ਵਧੀਆ ਰਿਸਪੈਕਟ ਬਣ ਸਕੇ, ਕਿਉਂਕਿ ਉਹਨੂੰ ਪਤਾ ਸੀ ਕਿ ਵਿਆਹ ਜਿਹੜਾ ਕਾਫੀ ਦਿੱਕਤਾਂ ਤੋਂ ਬਾਅਦ ਹੋਇਆ। ਸੁਰਭੀ ਨੇ ਆਪਣੀ ਨੂੰਹ ਹੋਣ ਦਾ ਪੂਰਾ ਵਧੀਆ ਫਰਜ਼ ਨਿਭਾਇਆ, ਸਾਰੇ ਘਰ ਨੂੰ ਚੰਗੀ ਤਰ੍ਹਾਂ ਸਾਂਭ ਲਿਆ, ਪਰ ਇਹਦੇ ਵਿੱਚ ਕਿਤੇ ਨਾ ਕਿਤੇ ਉਹ ਸੌਰਵ ਨੂੰ ਸਮਾਂ ਨਹੀਂ ਸੀ ਦੇ ਸਕਦੀ। ਸਾਲ ਦੋ ਸਾਲ ਲੰਘੇ, ਉਹਦੇ ਇੱਕ ਬੱਚਾ ਹੋ ਗਿਆ। ਬੱਚੇ ਤੋਂ ਬਾਅਦ ਔਰਤ ਵੈਸੇ ਵੀ ਬਿਜੀ ਹੋ ਜਾਂਦੀ ਆ। ਫਿਰ ਅਗਲੇ ਸਾਲ ਦੂਸਰਾ ਬੱਚਾ ਹੋ ਗਿਆ। ਦੋ ਬੱਚਿਆਂ ਦੇ ਨਾਲ ਨਾਲ ਘਰ ਦੇ ਪਰਿਵਾਰਕ ਮੈਂਬਰਾਂ ਦੀ ਜ਼ਿੰਮੇਵਾਰੀ, ਘਰ ਦਾ ਕੰਮ, ਸੁਰਭੀ ਬਿਲਕੁਲ ਰੁਲੀ ਰਹਿੰਦੀ। ਉਹਦੇ ਕੋਲੋਂ ਕਈ ਵਾਰ ਤਾਂ ਉਹਦੇ ਕੋਲ ਨਹਾਉਣ ਦਾ ਵੀ ਸਮਾਂ ਨਾ ਹੁੰਦਾ ਤੇ ਜਦੋਂ ਵੀ ਉਹ ਸੌਰਵ ਕੋਲ ਜਾਂਦੀ, ਸੌਰਵ ਨੂੰ ਬੁਲਾਉਂਦੀ ਤਾਂ ਸੌਰਵ ਉਹ ਤੋਂ ਪਾਸਾ ਵੱਟ ਲੈਂਦਾ। ਸੌਰਵ ਉਹ 'ਤੇ ਖਿਝਣ ਲੱਗ ਗਿਆ ਸੀ।
ਤੇ ਜਦੋਂ ਵੀ ਉਹ ਕਹਿੰਦੀ ਸੌਰਵ ਨੂੰ ਕਿ ਸੌਰਵ, ਤੁਹਾਨੂੰ ਕੀ ਹੋ ਗਿਆ, ਤੁਸੀਂ ਹਨਾ ਹਰ ਇੱਕ ਗੱਲ ਤੇ ਮੇਰੇ ਤੋਂ ਪਾਸਾ ਵੱਟਦੇ ਹੋ, ਵੀ ਜਦੋਂ ਵੀ ਮੈਂ ਤੁਹਾਡੇ ਕੋਲ ਆਉਣੀ ਆ। ਤਾਂ ਉਹ ਕਹਿੰਦਾ ਕਿ ਸੁਰਭੀ, ਤੂੰ ਪਹਿਲਾਂ ਵਾਲੀ ਸੁਰਭੀ ਨਹੀਂ ਰਹੀ। ਜਦੋਂ ਆਪਾਂ ਇਕੱਠੇ ਨੌਕਰੀ ਕਰਦੇ ਸੀ, ਜਦੋਂ ਵੀ ਮੈਂ ਤੇਰੇ ਕੋਲ ਆਉਂਦਾ ਸੀ ਤਾਂ ਤੇਰੇ 'ਚੋਂ ਇੰਨੀ ਸੋਹਣੀ ਖੁਸ਼ਬੂ ਆਉਂਦੀ ਸੀ। ਹੁਣ ਜਦੋਂ ਵੀ ਮੈਂ ਤੇਰੇ ਕੋਲ ਆਉਣਾ ਤਾਂ ਤੇਰੇ 'ਚੋਂ ਲਸਣ ਪਿਆਜ਼ ਦੀ ਸਮੈਲ ਆਉਂਦੀ ਹੈ, ਜਿਹੜੀ ਕਿ ਮੈਨੂੰ ਬਿਲਕੁਲ ਵੀ ਪਸੰਦ ਨਹੀਂ। ਤੂੰ ਨਾ ਨਹਾਉਣੀ ਆ ਟਾਈਮ ਨਾਲ, ਨਾ ਧੋਣੀ ਆ ਟਾਈਮ ਨਾਲ, ਸਾਰਾ ਦਿਨ ਕੰਮ ਕੰਮ, ਤੇ ਜਦੋਂ ਤੈਨੂੰ ਬੁਲਾਓ ਜਾਂ ਤਾਂ ਤੈਨੂੰ ਨੀਂਦ ਆਉਂਦੀ ਹੁੰਦੀ ਆ ਤੇ ਜਾਂ ਬਸ ਤੂੰ ਕਹਿ ਦਿੰਦੀ ਆ ਮੈਂ ਥੱਕੀ ਆ, ਵੀ ਤੂੰ ਮੈਨੂੰ ਤਾਂ ਟਾਈਮ ਹੀ ਨਹੀਂ ਦਿੰਦੀ। ਸੁਰਭੀ ਕਹਿੰਦੀ, ਦੇਖੋ ਸੌਰਵ, ਤੁਹਾਡੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਹਨਾ ਮੈਨੂੰ ਨੂੰਹ ਹੋਣ ਦੇ ਨਾਤੇ ਨਿਭਾਉਣੀਆਂ ਪੈਣਗੀਆਂ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਮੈਂ ਤੁਹਾਨੂੰ ਪਿਆਰ ਨਹੀਂ ਕਰਦੀ, ਵੀ ਸਗੋਂ ਮੈਂ ਤਾਂ ਖੁਦ ਚਾਹੁੰਦੀ ਹਾਂ ਕਿ ਤੁਸੀਂ ਮੇਰਾ ਖਿਆਲ ਰੱਖੋ। ਤੁਸੀਂ ਨੌਕਰੀ ਤੋਂ ਆਉਣੇ ਹੋ, ਆ ਕੇ ਤੁਸੀਂ ਲੈਪਟਾਪ ਜਾਂ ਫੋਨ 'ਤੇ ਲੱਗੇ ਰਹਿੰਦੇ ਹੋ, ਵੀ ਜਦੋਂ ਵੀ ਮੈਂ ਫ੍ਰੀ ਹੁੰਦੀ ਹਾਂ ਹਨਾ ਮੈਂ ਤੁਹਾਡੇ ਕੋਲ ਆਉਣੀ ਆ, ਤੁਹਾਨੂੰ ਸਮਾਂ ਦਿੰਦੀ ਹਾਂ, ਪਰ ਵੀ ਮੈਂ ਕੀ ਕਰਾਂ ਹਨਾ, ਮੈਂ ਖੁਦ ਇੰਨੀ ਥੱਕ ਜਾਂਦੀ ਹਾਂ ਵੀ ਮੈਨੂੰ ਆਪਣੇ ਆਪ ਦੀ ਸੁਰਤ ਨਹੀਂ ਰਹਿੰਦੀ। ਚਲੋ ਦੋਨਾਂ ਦੇ ਵਿੱਚ ਲੜਾਈ ਰਹਿਣ ਲੱਗੀ, ਖਿੱਚ-ਖਿੱਚ ਰਹਿਣ ਲੱਗੀ। ਸੌਰਵ ਹਰ ਟਾਈਮ ਸੁਰਭੀ 'ਤੇ ਖਿਝਣ ਲੱਗ ਗਿਆ ਤੇ ਸੁਰਭੀ ਵੀ ਆਪਣੇ ਬੱਚਿਆਂ 'ਚ ਇੰਨੀ ਬਿਜੀ ਹੋ ਗਈ ਕਿ ਉਹਨੂੰ ਵੀ ਸੌਰਵ ਦਾ ਖਿਆਲ ਨਹੀਂ ਰਹਿੰਦਾ ਸੀ। ਉਹਨੂੰ ਇਹ ਹੁੰਦਾ ਸੀ ਕਿ ਮੈਂ ਕੰਮ ਕਰ ਲਾਂ ਚੱਲ, ਵੀ ਉਹ ਸੌਰਵ ਨੂੰ ਜ਼ਿਆਦਾ ਬੁਲਾਉਂਦੀ ਨਹੀਂ ਸੀ, ਪਰ ਉਹਨੂੰ ਨਹੀਂ ਪਤਾ ਸੀ ਕਿ ਉਹ ਜ਼ਿੰਮੇਵਾਰੀਆਂ ਨਿਭਾਉਂਦੀ ਰਹਿ ਜੂਗੀ ਤੇ ਉੱਧਰ ਉਹਦੀ ਜ਼ਿੰਦਗੀ ਹੈ ਜਿਹੜੀ ਉਹ ਖਰਾਬ ਹੋ ਰਹੀ ਆ। ਇੱਕ ਦਿਨ ਉਹ ਸੌਰਵ ਨੂੰ ਕਹਿੰਦੀ ਹੈ ਕਿ ਸੌਰਵ, ਤੁਸੀਂ ਤਾਂ ਮੇਰਾ ਬਿਲਕੁਲ ਵੀ ਖਿਆਲ ਕਰਨਾ ਛੱਡਤਾ, ਵੀ ਤੁਸੀਂ ਤਾਂ ਮੈਨੂੰ ਬੁਲਾਉਂਦੇ ਹੀ ਨਹੀਂ। ਜਦੋਂ ਮੈਂ ਬੈੱਡਰੂਮ 'ਚ ਆਉਣੀ ਆ ਤੁਸੀਂ ਫੋਨ 'ਤੇ ਲੱਗੇ ਹੁੰਦੇ ਹੋ, ਦੁੱਧ ਪੀ ਲੈਂਦੇ ਹੋ, ਫਿਰ ਫੋਨ 'ਤੇ ਲੱਗੇ ਰਹਿੰਦੇ ਹੋ, ਮੈਨੂੰ ਨੀਂਦ ਆ ਜਾਂਦੀ ਹੈ, ਵੀ ਤੁਸੀਂ ਕਦੇ ਵੀ ਮੈਨੂੰ ਨਹੀਂ ਕਿਹਾ ਹਨਾ ਵੀ ਸੁਰਭੀ ਚੱਲ ਆਪਾਂ 2 ਦਿਨ ਲਈ ਕਿਤੇ ਬਾਹਰ ਜਾ ਆਈਏ। ਤੁਹਾਡੇ ਯਾਦ ਆ ਜਦੋਂ ਆਪਣਾ ਵਿਆਹ ਹੋਇਆ ਸੀ, ਪਹਿਲਾਂ ਆਪਾਂ ਨਿਊਜ਼ੀਲੈਂਡ ਗਏ, ਫਿਰ ਆਪਾਂ ਇੰਡੀਆ ਦੇ ਕਿੰਨੇ ਕਿੰਨੇ ਜਗ੍ਹਾ 'ਤੇ ਘੁੰਮਣ ਗਏ, ਵੀ ਹੁਣ ਤਾਂ ਆਪਾਂ ਬਿਲਕੁਲ ਹੀ ਵੀ ਮੈਂ ਕੰਮ 'ਚ ਉਲਝ ਕੇ ਰਹਿ ਗਈ, ਤੁਸੀਂ ਫੋਨ 'ਚ ਉਲਝ ਕੇ ਰਹਿ ਗਏ। ਨੌਕਰੀ ਤੋਂ ਬਾਅਦ ਤੁਹਾਡੇ ਹੱਥ 'ਚ ਹਰ ਵੇਲੇ ਫੋਨ ਹੁੰਦਾ। ਤੇ ਉਹ ਕਹਿੰਦਾ ਕਿ ਸੁਰਭੀ, ਮੈਨੂੰ ਤੇਰਾ ਰਹਿਣ ਸਹਿਣ ਪਸੰਦ ਨਹੀਂ। ਉਹ ਕਹਿੰਦੀ ਵੀ ਇਹ ਕੀ ਮਤਲਬ ਹੋਇਆ, ਮੈਂ ਤੁਹਾਡੀ ਪਤਨੀ ਆ ਹਨਾ, ਤੁਹਾਨੂੰ ਇਸੇ ਤਰ੍ਹਾਂ ਹੀ ਸਵੀਕਾਰ ਕਰਨਾ ਪੈਣਾ, ਫਿਰ ਜਾਂ ਤੁਸੀਂ ਹੈਲਪ ਕਰੋ। ਕਹਿੰਦਾ ਹੈਲਪ ਮੈਂ ਕੀ ਕਰਾਂ, ਇੰਨੇ ਘਰ ਦੇ ਮੈਂਬਰ ਨੇਗੇ, ਜਿੰਨੀ ਮੇਰੀ ਤਨਖਾਹ ਸਾਰੀ ਤਾਂ ਤੁਹਾਡੇ 'ਤੇ ਲੱਗ ਜਾਂਦੀ ਹੈ, ਵੀ ਹੋਰ ਮੈਂ ਕੀ ਕਰ ਸਕਦਾ ਇਸ ਤੋਂ ਬਾਅਦ। ਚਲੋ ਸੁਰਭੀ ਹੈ ਜਿਹੜੀ ਉਹਨੂੰ ਕਹਿੰਦੀ ਕਿ ਸੌਰਵ, ਕਿਤੇ ਇਹ ਨਾ ਹੋਵੇ ਕਿ ਤੁਸੀਂ ਹਨਾ ਮੇਰਾ ਜਮੀ ਖਿਆਲ ਛੱਡ ਦਿਓ। ਤੇ ਸੌਰਵ ਉਹਨੂੰ ਕਹਿੰਦਾ ਕਿ ਸੁਰਭੀ, ਸੱਚ ਦੱਸਾਂ, ਮੇਰਾ ਜੀਅ ਕਰਦਾ ਮੈਂ ਤੈਨੂੰ ਤਲਾਕ ਦੇ ਦਿਆਂ। ਉਹ ਕਹਿੰਦੀ ਵੀ ਜੇ ਤੁਸੀਂ ਮੈਨੂੰ ਤਲਾਕ ਦੇਤਾ ਤੇ ਫਿਰ ਤੁਹਾਡਾ ਖਿਆਲ ਕੌਣ ਰੱਖੂ? ਕਹਿੰਦਾ ਕੋਈ ਨਾ, ਮੈਨੂੰ ਤਾਂ ਕੋਈ ਨਾ ਕੋਈ ਕੁੜੀ ਮਿਲ ਹੀ ਜਾਣੀ ਆ। ਸੁਰਭੀ ਕਹਿੰਦੀ ਕੁੜੀ ਮਿਲ ਜਾਣੀ ਆ ਕਿ ਮਿਲ ਗਈ ਆ? ਕਹਿੰਦਾ ਹਾਂ, ਤੂੰ ਸਮਝ ਲੈ ਵੀ ਮਿਲ ਗਈ ਆ। ਜਦੋਂ ਤੇਰੇ ਕੋਲ ਮੇਰੇ ਲਈ ਟਾਈਮ ਹੈ ਨਹੀਂ, ਮੈਨੂੰ ਤਾਂ ਆਪਣਾ ਹਨਾ ਲਾਈਫ ਪਾਰਟਨਰ ਚਾਹੀਦਾ ਕੋਈ ਜਿਹੜਾ ਮੇਰਾ ਖਿਆਲ ਰੱਖੇ, ਜਿਹੜਾ ਮੇਰੇ ਨਾਲ ਗੱਲਾਂ ਕਰੇ, ਜਿਹੜਾ ਮੈਨੂੰ ਪਿਆਰ ਕਰੇ। ਤਾਂ ਸੁਰਭੀ ਕਹਿੰਦੀ ਕਿ ਕਮਾਲ ਦੀ ਗੱਲ ਹੈ ਵੀ ਤੁਸੀਂ ਇੰਨੇ ਸੌਖਾ ਇੱਕ ਗੱਲ 'ਚ ਮੁਕਾਤਾ ਤੁਸੀਂ ਤਾਂ, ਪਰ ਤੁਹਾਨੂੰ ਪਤਾ ਵੀ ਇਸ ਗੱਲ ਦਾ ਮੇਰੇ 'ਤੇ ਕੀ ਅਸਰ ਹੋਊ। ਸੌਰਵ ਨੂੰ ਕੋਈ ਬਹੁਤਾ ਫਰਕ ਨਾ ਪਿਆ ਤੇ ਹੁਣ ਸੁਰਭੀ ਸਮਝ ਚੁੱਕੀ ਸੀ ਕਿ ਮੇਰੀ ਜਗ੍ਹਾ ਜਿਹੜੀ ਕਿਸੇ ਹੋਰ ਨੇ ਲੈ ਰਹੀ ਆ। ਸੁਰਭੀ ਕੁਛ ਨਹੀਂ ਕਰ ਸਕਦੀ ਸੀ। ਹੁਣ ਤਾਂ ਸੌਰਵ ਸੁਰਭੀ ਦੇ ਹੁੰਦੇ ਹਨਾ ਜਿਹੜੀ ਕੁੜੀ ਨਾਲ ਗੱਲ ਕਰਦਾ ਸੀ, ਕਈ ਵਾਰੀ ਫੋਨ ਤੇ ਵੀ ਗੱਲ ਕਰਦਾ ਰਹਿੰਦਾ, ਚੈਟ ਵੀ ਕਰਦਾ ਰਹਿੰਦਾ। ਸੁਰਭੀ ਬਸ ਇਕੱਲੀ ਜੈਲਸੀ ਕਰਦੀ। ਤੇ ਇੱਕ ਦਿਨ ਸੁਰਭੀ ਨੇ ਆਪਣੀ ਸੱਸ ਨੂੰ ਇਹ ਗੱਲ ਦੱਸੀ ਕਿ ਤੁਹਾਡੇ ਬੇਟੇ ਦੇ ਜਿਹੜੇ ਲੱਛਣ ਆ ਉਹ ਠੀਕ ਨਹੀਂ ਹੈਗੇ, ਕਿ ਉਹ ਕਿਸੇ ਹੋਰ ਕੁੜੀ ਨਾਲ ਗੱਲ ਕਰਦਾ। ਤਾਂ ਉਹਦੀ ਸੱਸ ਉਹਨੂੰ ਕਹਿੰਦੀ ਕਿ ਤੂੰ ਰੱਖਣਾ ਸੀ ਕੰਟਰੋਲ 'ਚ, ਵਿਆਹ ਤੋਂ ਪਹਿਲਾਂ ਤਾਂ ਤੂੰ ਕੰਟਰੋਲ 'ਚ ਕਰ ਲਿਆ ਸੀਗਾ ਤੇ ਵਿਆਹ ਤੋਂ ਬਾਅਦ ਤੈਨੂੰ ਕੀ ਹੋ ਗਿਆ? ਉਹ ਤਾਂ ਤੇਰਾ ਖਿਆਲ ਰੱਖਣਾ ਤੇਰਾ ਫਰਜ਼ ਬਣਦਾ ਨਾ, ਹੁਣ ਮੈਂ ਇਹਦੇ 'ਚ ਕੀ ਕਰ ਸਕਦੀ ਹਾਂ? ਉਹ ਕਹਿੰਦੀ, ਮੰਮੀ, ਉਹ ਤੁਹਾਡਾ ਬੇਟਾ, ਜਦੋਂ ਮੇਰੇ ਨਾਲ ਵਿਆਹ ਕਰਾਉਣਾ ਸੀ ਉਦੋਂ ਤਾਂ ਤੁਸੀਂ ਸਾਰੇ ਇਤਰਾਜ਼ ਕਰਦੇ ਸੀ, ਹੁਣ ਉਹ ਵਿਆਹਿਆ ਵਰਿਆ ਹੋ ਕੇ ਕਿਸੇ ਹੋਰ ਕੁੜੀ ਨਾਲ ਰਹਿੰਦਾ, ਗੱਲਬਾਤ ਕਰਦਾ, ਮਿਲਦਾ, ਵੀ ਤੁਸੀਂ ਕੁਛ ਨਹੀਂ ਕਹਿਣਾ? ਕਹਿੰਦੀ ਵੀ ਸਾਡੇ ਕਿਹੜਾ ਆਖੇ ਲੱਗਦਾ। ਉਹਦੀ ਮੰਮੀ ਨੇ ਸਾਫ਼ ਮਨ੍ਹਾ ਕਰਤਾ ਤੇ ਸੁਰਭੀ ਸੀ ਉਹਨੂੰ ਸਮਝਾਉਂਦੀ ਰਹਿੰਦੀ ਹਰ ਗੱਲ ਤੇ ਹਨਾ, ਉਹਦੇ ਨਾਲ ਮਤਲਬ ਵਧੀਆ ਪਿਆਰ ਨਾਲ ਪੇਸ਼ ਆਉਂਦੀ, ਉਹਦੀਆਂ ਮਿੰਨਤਾਂ ਕਰਦੀ, ਉਹਦੇ ਤਰਲੇ ਕਰਦੀ ਕਿ ਸੌਰਵ, ਆਪਣੀ ਜ਼ਿੰਦਗੀ ਖਰਾਬ ਹੋ ਜੂ, ਆਪਣੇ ਬੱਚਿਆਂ ਦਾ ਭਵਿੱਖ ਰੁਲ ਜੂ, ਪਲੀਜ਼ ਤੁਸੀਂ ਇਹ ਗੱਲ ਨਾ ਕਰੋ। ਪਰ ਸੌਰਵ ਨੂੰ ਉਹਦੀਆਂ ਮਿੰਨਤਾਂ ਤਰਲਿਆਂ ਦਾ ਕੋਈ ਫਰਕ ਨਹੀਂ ਪੈਂਦਾ ਸੀ। ਕਹਿੰਦੇ ਆ ਕਿ ਇੱਕ ਔਰਤ ਸਾਰਾ ਕੁਝ ਬਰਦਾਸ਼ਤ ਕਰ ਲੈਂਦੀ ਆ, ਕਿ ਉਹਦਾ ਪਤੀ ਕਿਸੇ ਹੋਰ ਔਰਤ ਨਾਲ ਗੱਲ ਕਰੇ ਜਾਂ ਔਰਤ ਕੋਲ ਜਾਵੇ ਤਾਂ ਇਹ ਕਦੇ ਨਹੀਂ ਬਰਦਾਸ਼ਤ ਹੁੰਦਾ। ਸੁਰਭੀ ਇੱਕ ਦਿਨ ਬੈਠੀ ਸੋਚਦੀ ਆ ਕਿ ਮੇਰਾ ਕੀ ਦਿਮਾਗ ਖਰਾਬ ਆ, ਵੀ ਮੈਂ ਆਪਣੇ ਘਰਦਿਆਂ ਤੋਂ ਉੱਤੋਂ ਦੀ ਹੋ ਕੇ ਪਹਿਲਾਂ ਨੌਕਰੀ ਲਈ ਸੀ, ਫਿਰ ਵਿਆਹ ਕਰਾਇਆ ਸੀ, ਵੀ ਦੋਨੇ ਚੀਜ਼ਾਂ ਹੀ ਮੇਰੀਆਂ ਤਾਂ ਸਫਲ ਨਹੀਂ ਹੋਈਆਂ, ਵੀ ਮੇਰਾ ਤਾਂ ਖਿਆਲ ਹੀ ਨਹੀਂ ਰੱਖਦਾ ਸੌਰਵ, ਵੀ ਮੈਂ ਇਹਨਾਂ ਦੇ ਸਾਰੇ ਪਰਿਵਾਰਕ ਮੈਂਬਰਾਂ ਦਾ ਖਿਆਲ ਰੱਖਦੀ ਹਾਂ, ਫਿਰ ਮੇਰਾ ਕਿਹੜਾ ਦਿਮਾਗ ਖਰਾਬ ਆ। ਉਹ ਸੌਰਵ ਨੂੰ ਕਹਿੰਦੀ ਆ ਕਿ ਸੌਰਵ, ਤੁਸੀਂ ਮੈਨੂੰ ਆਖਰੀ ਵਾਰ ਦੱਸੋ ਕਿ ਤੁਸੀਂ ਆਪਣਾ ਰਿਸ਼ਤਾ ਸੁਧਾਰਨਾ ਚਾਹੁੰਦੇ ਹੋ ਜਾਂ ਨਹੀਂ। ਤਾਂ ਸੌਰਵ ਕਹਿੰਦਾ ਕਿ ਮੈਨੂੰ ਤੇਰੀ ਕੋਈ ਲੋੜ ਨਹੀਂ, ਤੂੰ ਜੋ ਫੈਸਲਾ ਲੈਣਾ ਲੈ ਸਕਦੀ ਆ। ਤਾਂ ਸੁਰਭੀ ਆਪਣੇ ਮਤਲਬ ਮਾਇਕੇ ਚਲੀ ਜਾਂਦੀ ਆ ਬੱਚਿਆਂ ਨੂੰ ਲੈ ਕੇ, ਤੇ ਉਸ ਤੋਂ ਬਾਅਦ ਉਹ ਵੇਖਦੀ ਆ ਕਿ ਮੈਨੂੰ ਸੌਰਵ ਲੈਣ ਆਊਗਾ, ਪਰ ਸੌਰਵ ਉਸ ਕੁੜੀ ਦੇ ਚੱਕਰ 'ਚ ਇੰਨਾ ਫਸ ਚੁੱਕਿਆ ਸੀ ਕਿ ਉਹਨੇ ਕਦੇ ਵੀ ਸੁਰਭੀ ਨੂੰ ਕਾਲ ਨਹੀਂ ਕੀਤੀ ਹੈਗੀ। ਤੇ ਫਿਰ ਸੁਰਭੀ ਦੇ ਮੰਮੀ ਪਾਪਾ ਕਹਿਣ ਲੱਗੇ ਵੀ ਦੇਖ ਪੁੱਤ, ਵੈਸੇ ਤਾਂ ਸਾਨੂੰ ਇੰਟਰਫੇਅਰ ਨਹੀਂ ਕਰਨਾ ਚਾਹੀਦਾ, ਤੇਰੀ ਲਾਈਫ ਆ, ਪਰ ਪਹਿਲਾਂ ਵੀ ਤੂੰ ਉੱਤੋਂ ਦੀ ਹੋ ਕੇ ਫੈਸਲਾ ਲਿਆ, ਫਿਰ ਤੂੰ ਐਂ ਕਿਵੇਂ ਉਮਰ ਕੱਢੇਂਗੀ, ਤੂੰ ਤਲਾਕ ਲੈ ਲਾ। ਤੇ ਸੁਰਭੀ ਨੇ ਸੋਚਿਆ ਕਿ ਮੈਂ ਤਲਾਕ ਲੈ ਲੂੰ, ਪਰ ਉਹਦੇ ਤੋਂ ਇਹ ਫੈਸਲਾ ਨਹੀਂ ਸੀ ਉਹ ਕਰ ਪਾ ਰਹੀ ਵੀ ਮੈਂ ਤਲਾਕ ਲਵਾਂ। ਤੇ ਇੱਕ ਦਿਨ ਸੁਰਭੀ ਦੇ ਪੈਰਾਂ ਹੇਠੋਂ ਜ਼ਮੀਨ ਉਦੋਂ ਨਿਕਲ ਗਈ ਜਦੋਂ ਸੌਰਵ ਨੇ ਖੁਦ ਤਲਾਕ ਦੇ ਪੇਪਰ ਸੁਰਭੀ ਨੂੰ ਭੇਜ ਦਿੱਤੇ। ਸੁਰਭੀ ਨੇ ਸੌਰਵ ਨੂੰ ਫੋਨ ਕੀਤਾ ਕਿ ਸੌਰਵ, ਇਹ ਕੀ ਗੱਲ ਬਣੀ ਵੀ ਮੈਂ 4 ਦਿਨ ਰੁੱਸ ਕੇ ਪੇਕੇ ਕੀ ਆ ਗਈ, ਤੁਸੀਂ ਮੈਨੂੰ ਲੈਣ ਤਾਂ ਕੀ ਆਉਣਾ ਸੀ, ਤੁਸੀਂ ਮੈਨੂੰ ਤਲਾਕ ਦੇ ਪੇਪਰ ਭੇਜਤੇ। ਤਾਂ ਸੌਰਵ ਕਹਿੰਦਾ ਕਿ ਹਾਂ, ਮੈਂ ਤੈਨੂੰ ਤਲਾਕ ਦੇਣਾ ਚਾਹੁੰਦਾ, ਮੈਂ ਤੇਰੇ ਨਾਲ ਰਹਿਣਾ ਨਹੀਂ ਚਾਹੁੰਦਾ। ਤੇ ਸੁਰਭੀ ਨੂੰ ਵੀ ਗੁੱਸਾ ਆ ਜਾਂਦਾ, ਉਹ ਤਲਾਕ ਦੇ ਪੇਪਰ ਤੇ ਸਾਈਨ ਕਰ ਦਿੰਦੀ ਆ ਤੇ ਆਪਣੇ ਜਿਹੜੇ ਬੱਚੇ ਆ ਉਹ ਸੌਰਵ ਕੋਲ ਛੱਡ ਦਿੰਦੀ ਆ। ਕੋਰਟ ਉਹਨਾਂ ਨੂੰ 6 ਮਹੀਨੇ ਦਾ ਸਮਾਂ ਦਿੰਦੀ ਆ ਕਿ 6 ਮਹੀਨੇ ਤੁਸੀਂ ਰਹਿ ਕੇ ਵੇਖੋ, 6 ਮਹੀਨੇ ਬਾਅਦ ਫੈਸਲਾ ਹੋਊਗਾ। ਚਲੋ 6 ਮਹੀਨੇ ਲੰਘ ਜਾਂਦੇ ਆ। ਸੁਰਭੀ ਆਪਣੇ ਬੱਚਿਆਂ ਬਿਨਾਂ ਇਕੱਲਾ।
ਪਣ ਮਹਿਸੂਸ ਕਰਦੀ ਆ। ਉਹਨੂੰ ਆਪਣੇ ਮਾਤਾ ਪਿਤਾ, ਮਤਲਬ ਸੱਸ ਸਹੁਰੇ ਦੀ ਵੀ ਯਾਦ ਆਉਂਦੀ ਆ, ਸੌਰਵ ਦੀ ਵੀ ਯਾਦ ਆਉਂਦੀ ਆ, ਪਰ ਸੌਰਵ ਆ ਜਿਹੜਾ ਉਹ ਸੁਰਭੀ ਨੂੰ ਬਿਲਕੁਲ ਮਨੋਂ ਭੁਲਾ ਚੁੱਕਿਆ ਹੁੰਦਾ। 6 ਮਹੀਨਿਆਂ ਬਾਅਦ ਜਿਸ ਦਿਨ ਫੈਸਲਾ ਹੋਣਾ, ਤਲਾਕ ਹੋਣਾ ਹੁੰਦਾ, ਦੋਨੋਂ ਜਾਣੇ ਕੋਰਟ ਜਾਂਦੇ ਆ ਤੇ ਕੋਰਟ ਜਾ ਕੇ ਸੁਰਭੀ ਜਦੋਂ ਆਪਣੇ ਬੱਚਿਆਂ ਨੂੰ ਵੇਖਦੀ ਆ ਤਾਂ ਉਹ ਉੱਥੇ ਧਾਹਾਂ ਮਾਰ ਕੇ ਰੋਣ ਲੱਗ ਜਾਂਦੀ ਆ, ਕਿਉਂਕਿ ਉਹਦੇ ਬੱਚੇ ਸੀ ਜਿਹੜੇ ਉਹ ਕਮਜ਼ੋਰ ਹੋ ਚੁੱਕੇ ਸੀ ਬਿਲਕੁਲ, ਤੇ ਉਹਨਾਂ ਦੇ ਵਿੱਚ ਆਪਣੀ ਮਾਂ ਦੀ ਜਿਹੜੀ ਮਿਲਣ ਦੀ, ਮਾਂ ਨੂੰ ਮਿਲਣ ਦੀ ਤਾਂਘ ਸੀ ਜਾਂ ਮਾਂ ਦਾ ਉਦਰੇਵਾਂ ਸੀ, ਉਹਨਾਂ ਦੀਆਂ ਅੱਖਾਂ ਦੇ ਵਿੱਚ ਸਾਫ਼ ਦਿਸ ਰਿਹਾ ਸੀ। ਸੁਰਭੀ ਆਪਣੇ ਬੱਚਿਆਂ ਨੂੰ ਗਲ ਨਾਲ ਲਾਉਂਦੀ ਆ ਤੇ ਕਹਿੰਦੀ ਆ ਕਿ ਬੱਚਿਓ, ਮੈਨੂੰ ਮਾਫ ਕਰ ਦਿਓ, ਮੈਂ ਸਵਾਰਥੀ ਹੋ ਗਈ ਸੀ। ਤੁਹਾਡੇ ਪਾਪਾ ਨੇ ਮੇਰੀ ਜਗ੍ਹਾ ਕਿਸੇ ਹੋਰ ਨੂੰ ਦਿੱਤੀ, ਪਰ ਮੈਂ ਤੁਹਾਨੂੰ ਕਿਉਂ ਛੱਡਤਾ, ਵੀ ਮੈਨੂੰ ਇਹ ਨਹੀਂ ਸੀ ਕਰਨਾ ਚਾਹੀਦਾ, ਵੀ ਤੁਸੀਂ ਮੈਨੂੰ ਮਾਫ ਕਰ ਦਿਓ, ਹੁਣ ਤੁਸੀਂ ਮੇਰੇ ਨਾਲ ਰਵੋਗੇ। ਚਲੋ, ਉਹ ਜੱਜ ਕੋਲ ਕਹਿੰਦੀ ਆ ਕਿ ਮੈਨੂੰ ਮੇਰੇ ਬੱਚੇ ਚਾਹੀਦੇ ਆ ਤੇ ਜੱਜ ਆ ਜਿਹੜੇ ਬੱਚੇ ਉਹ ਸੁਰਭੀ ਨੂੰ ਦੇ ਦਿੰਦਾ। ਬਾਹਰ ਆ ਕੇ ਜਦੋਂ ਹਨਾ ਦੋਨੋਂ ਮਿਲਦੇ ਆ, ਸੌਰਵ ਤੇ ਸੁਰਭੀ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਹੁੰਦੇ ਆ, ਤਾਂ ਸੌਰਵ ਆ ਜਿਹੜਾ ਉਹ ਸੁਰਭੀ ਨੂੰ ਕਹਿੰਦਾ ਕਿ ਸੁਰਭੀ, ਤੂੰ ਆਪਣਾ ਤਲਾਕ ਲੈਣ ਵਾਲਾ ਫੈਸਲਾ ਜਿਹੜਾ ਵਾਪਸ ਲੈ ਲਾ, ਵੀ ਪਲੀਜ਼ ਮੈਨੂੰ ਮਾਫ ਕਰ ਦੇ, ਮੈਂ ਗਲਤ ਚੱਕਰ 'ਚ ਪੈ ਗਿਆ ਸੀ। ਜਿਹੜੀ ਕੁੜੀ ਕਰਕੇ ਮੈਂ ਤੈਨੂੰ ਛੱਡਿਆ, ਹੁਣ ਉਹ ਕੁੜੀ ਮੈਨੂੰ ਛੱਡ ਗਈ ਆ ਤੇ ਮੈਂ ਕਦੇ ਵੀ ਉਹਦਾ ਪਿੱਛਾ ਨਹੀਂ ਕਰੂੰਗਾ, ਪਲੀਜ਼ ਤੂੰ ਮੈਨੂੰ ਇੱਕ ਮੌਕਾ ਦੇ ਦੇ। ਤਾਂ ਸੁਰਭੀ ਕਹਿੰਦੀ ਕਿ ਸੌਰਵ, ਤੂੰ ਸ਼ਾਇਦ ਭੁੱਲ ਗਿਆ ਕਿ ਮੇਰੀ ਵੀ ਕੋਈ ਇੱਜ਼ਤ ਆ, ਮੇਰੀ ਵੀ ਕੋਈ ਰਿਸਪੈਕਟ ਆ। ਜਿੰਨਾ ਟਾਈਮ ਤੈਨੂੰ ਉਸ ਕੁੜੀ ਨੇ ਸਮਾਂ ਦਿੱਤਾ, ਓਨਾ ਸਮਾਂ ਤਾਂ ਤੈਨੂੰ ਮੇਰੀ ਯਾਦ ਨਹੀਂ ਆਈ, ਤੈਨੂੰ ਮੇਰੀ ਲੋੜ ਮਹਿਸੂਸ ਨਹੀਂ ਹੋਈ। ਹੁਣ ਤੈਨੂੰ ਪਤਾ ਲੱਗ ਗਿਆ ਕਿ ਮੈਂ ਤੇਰੇ ਬੱਚਿਆਂ ਦੀ ਮਾਂ, ਤੇਰੇ ਤੋਂ ਬੱਚੇ ਨਹੀਂ ਸੰਭਾਲੇ ਜਾਂਦੇ, ਤੇ ਜਿਹੜੀ ਕੁੜੀ ਨੇ ਤੈਨੂੰ ਪੈਸੇ ਕਰਕੇ ਵਰਤਿਆ ਸੀ, ਉਹ ਵਰਤ ਕੇ ਚਲੀ ਗਈ, ਤੇ ਹੁਣ ਤੈਨੂੰ ਇਹ ਅਹਿਸਾਸ ਹੋਇਆ ਕਿ ਤੈਨੂੰ ਮੇਰੇ ਬਿਨਾਂ ਰਹਿਣਾ ਔਖਾ। 6 ਮਹੀਨੇ ਤੂੰ ਕਿੱਥੇ ਗਿਆ ਸੀ? ਤੂੰ ਮੇਰੀ ਬਾਤ ਪੁੱਛੀ? 6 ਮਹੀਨਿਆਂ ਤੋਂ ਪਹਿਲਾਂ ਵੀ ਤੂੰ ਮੇਰੇ ਹੁੰਦੇ ਉਸ ਕੁੜੀ ਨਾਲ ਗੱਲ ਕਰਦਾ ਰਿਹਾ। ਤੇਰੇ ਨਾਲ ਐਦਾਂ ਹੀ ਹੋਣਾ ਚਾਹੀਦਾ ਸੀ। ਮੈਂ ਤੇਰੇ ਛਾਏ ਹੇਠ ਆਪਣੇ ਬੱਚਿਆਂ ਨੂੰ ਨਹੀਂ ਪਾਲ ਸਕਦੀ, ਨਾ ਮੈਂ ਤੇਰੇ ਪਰਿਵਾਰਕ ਮੈਂਬਰਾਂ ਦੀ ਜ਼ਿੰਮੇਵਾਰੀ ਚੁੱਕ ਸਕਦੀ ਹਾਂ। ਮੈਂ ਆਪਣੇ ਘਰਦਿਆਂ ਤੋਂ ਬਾਗੀ ਹੋ ਕੇ ਨੌਕਰੀ ਲਈ ਸੀ, ਤੇਰੇ ਕਰਕੇ ਮੈਂ ਨੌਕਰੀ ਛੱਡੀ, ਪਰ ਤੂੰ ਮੇਰੇ ਨਾਲ ਕੀ ਕੀਤਾ? ਜੇ ਮੈਂ ਤੈਨੂੰ ਸਮਾਂ ਨਹੀਂ ਦੇ ਪਾ ਰਹੀ ਸੀ ਤਾਂ ਤੇਰੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਨਹੀਂ ਸੀ ਦੇ ਪਾ ਰਹੀ, ਪਰ ਤੂੰ ਇਹਦਾ ਕੀ ਮਤਲਬ ਲਿਆ? ਭੁੱਲ ਜਾ ਤੂੰ ਕਿ ਸੁਰਭੀ ਤੈਨੂੰ ਮਾਫ ਕਰੇਗੀ, ਕਿਉਂਕਿ ਇੱਕ ਔਰਤ ਦਾ ਜਦੋਂ ਦਿਲ ਟੁੱਟਦਾ, ਇੱਕ ਔਰਤ ਜਦੋਂ ਟੁੱਟਦੀ ਆ ਨਾ, ਟੁੱਟ ਕੇ ਉਹ ਦੁਬਾਰਾ ਜੁੜ ਨਹੀਂ ਸਕਦੀ। ਤੂੰ ਮੇਰੇ ਤੋਂ ਇਹ ਉਮੀਦ ਕਰਦਾ ਕਿ ਮੈਂ ਤੈਨੂੰ ਮਾਫ ਕਰ ਦਿਆਂ? ਮੈਂ ਤੈਨੂੰ ਕਦੇ ਵੀ ਮਾਫ ਨਹੀਂ ਕਰ ਸਕਦੀ। ਇਹ ਕਹਿ ਕੇ ਸੁਰਭੀ ਆਪਣੇ ਦੋਨਾਂ ਬੱਚਿਆਂ ਦੀਆਂ ਉਂਗਲਾਂ ਫੜ ਕੇ ਤੇ ਇੱਕ ਨਵੀਂ ਮੰਜ਼ਿਲ ਵੱਲ ਚੱਲ ਪੈਂਦੀ ਆ ਤੇ ਕਹਿੰਦੀ ਆ ਕਿ ਬੱਚਿਓ, ਚਲੋ ਅੱਜ ਤੋਂ ਬਾਅਦ ਮੈਂ ਤੁਹਾਨੂੰ ਨਵੀਂ ਜ਼ਿੰਦਗੀ ਦੇਵਾਂਗੀ। ਹੋ ਸਕਦਾ ਇਸ ਜ਼ਿੰਦਗੀ ਦੇ ਵਿੱਚ ਕਦੇ ਮੈਂ ਤੁਹਾਨੂੰ ਰੋਟੀ ਨਾ ਦੇ ਸਕਾਂ, ਤੁਹਾਨੂੰ ਬ੍ਰੈਡ ਦਾ ਟੁਕੜਾ ਖਾ ਕੇ ਟਾਈਮ ਪਾਸ ਕਰਨਾ ਪਵੇ, ਪਰ ਮੈਂ ਕੋਈ ਗਲਤ ਕੰਮ ਨਹੀਂ ਕਰੂੰਗੀ। ਮੈਂ ਮਿਹਨਤ ਕਰੂੰਗੀ ਤੇ ਤੁਹਾਨੂੰ ਇੰਨਾ ਕੁ ਵਧੀਆ ਸਿੱਖਿਆ ਦੇਵਾਂਗੀ ਕਿ ਤੁਸੀਂ ਆਪਣੀ ਜ਼ਿੰਦਗੀ ਦੀ ਆਪਣਾ ਕੈਰੀਅਰ ਬਣਾ ਸਕੋ। ਇਹ ਕਹਿ ਕੇ ਸੁਰਭੀ ਉੱਥੋਂ ਚਲੀ ਜਾਂਦੀ ਆ ਤੇ ਸੌਰਵ ਆ ਜਿਹੜਾ ਉਹ ਖੜਾ ਵੇਖਦਾ ਰਹਿ ਜਾਂਦਾ।
ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।